ਇੱਕ ਆਮ ਜਿਹੀ ਗੱਲ ਆ ਯਾਰ, ਜਿਹੜੀ ਮੈਂ ਸ਼ਬਦਾਂ 'ਚ ਬਿਆਨ ਕਰਦਾ।
ਹੂੰ ਹੂੰ
ਲੈ ਵੀ ਵੀਰੋ, ਜਿੰਨੇ ਲੋੜ ਤੋਂ ਵੱਧ ਦਾਰੂ ਪੀਣ ਵਾਲੇ ਮੇਰੇ ਭਰਾ, ਉਹਨਾਂ ਵਾਸਤੇ ਜਿਹੜੀਆਂ ਲਾਈਨਾਂ, ਜਿਹੜੇ ਲੇਟ ਘਰੇ ਵੜਦੇ ਆ, ਘਰਦਿਆਂ ਨੂੰ ਸਤਾਉਂਦੇ ਆ। ਕਿਉਂ ਪੀ ਪੀ ਸ਼ਰਾਬਾਂ ਰੂੜੀਆਂ ਤੇ ਲਿਟਦੇ, ਘਰ ਦੇ ਤੁਹਾਨੂੰ ਬੜਾ ਸਮਝਾਉਂਦੇ, ਓਏ ਬੜਾ ਹੀ ਪਿੱਟਦੇ। ਮਾਂ ਨੇ ਅੱਖ ਲਾ ਕੇ ਨਾ ਵੇਖੀ ਪੁੱਤਰ ਦੀ ਉਡੀਕ ਚ ਸਾਰੀ ਰਾਤ ਵਿਚਾਰੀ ਨੇ। ਓਏ ਆਉਣੇ ਆ ਪੱਟ ਦਿੱਤਾ ਪੰਜਾਬ ਹੁਣ ਤਾਂ ਨਸ਼ੇ ਦੀ ਬੁਰੀ ਬਿਮਾਰੀ ਨੇ। ਹਾਏ ਓਏ ਪੱਟ ਦਿੱਤਾ ਪੰਜਾਬ ਨਸ਼ੇ ਦੀ ਬੁਰੀ ਬਿਮਾਰੀ ਨੇ। ਵੀਰੋ, ਟਾਈਮ ਨਾਲ ਘਰੇ ਆਇਆ ਕਰੋ, ਠੀਕ ਆ ਨਾ? ਮਾਂ ਦੀਆਂ ਆਂਦਰਾਂ ਜਿਹੜੀਆਂ ਨਾ, ਉਹ ਨਾ ਸਤਾਇਆ ਕਰੋ, ਕਿਉਂਕਿ ਉਹਨੂੰ ਉਡੀਕ ਹੁੰਦੀ ਆ ਪੁੱਤ ਕਦੋਂ ਘਰੇ ਆਵੇ, ਰੋਟੀ ਖਾਵੇ ਤੇ ਪਵੇ।
ਗੱਭਰੂ ਪੰਜਾਬੀ ਨਸ਼ਿਆਂ ਨੇ ਮਾਰਤੇ, ਰੰਗਲੇ ਪੰਜਾਬੀ ਨਸ਼ਿਆਂ ਨੇ ਮਾਰਤੇ।